ਸੋ ਇੱਕ ਵਾਰ ਫੇਰ Finland ਸਟੱਡੀ ਵੀਜ਼ਾ ਦੇ ਉੱਤੇ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਦਾ ਵੀਜ਼ਾ ਆਫਿਸ ਤੋਂ ਸੁਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। ਸੁਨੇਹਾ ਜੀ, ਮੈਂ ਚਾਹੂੰਗਾ, ਕਿਉਂਕਿ Finland ਦੇ ਬਾਰੇ ਬਹੁਤ ਸਾਰੇ ਸਟੂਡੈਂਟ ਸਾਡੇ ਜਾਣਕਾਰੀ ਚਾਹੁੰਦੇ ਨੇ, ਹੌਲੀ ਹੌਲੀ Finland ਕਾਫੀ ਜ਼ਿਆਦਾ ਪ੍ਰਸਿੱਧ ਹੋ ਰਿਹਾ, ਜੇ ਮੈਂ ਗੱਲ ਕਰਾਂ ਪੰਜਾਬ ਦੇ ਵਿੱਚ ਵੀ ਔਰ ਹਰਿਆਣਾ ਔਰ ਹਿਮਾਚਲ ਦੇ ਵਿੱਚ ਵੀ। ਸੋ ਇੱਕ ਵਾਰ ਫੇਰ Finland ਦੇ ਜਿਹੜੇ ਲੇਟੈਸਟ ਅਪਡੇਟਸ ਨੇ Finland ਦੇ, ਮੈਂ ਚਾਹੂੰਗਾ ਤੁਸੀਂ ਸਾਂਝੇ ਕਰੋ।
Finland ਸਟੱਡੀ ਵੀਜ਼ੇ ਦੀਆਂ ਲੇਟੈਸਟ ਅਪਡੇਟਸ ਲੈ ਕੇ। ਸੋ Finland ਦੀ ਨਵੀਂ ਅਪਡੇਟ ਹੈਗੀ ਹੈ ਕਿ ਜਨਵਰੀ ਦੋ ਹਜ਼ਾਰ ਛੱਬੀ ਇਨਟੇਕ ਓਪਨ ਹੋ ਚੁੱਕਾ ਵਾ। ਸੋ ਜਿਨ੍ਹਾਂ ਨੇ ਜਨਵਰੀ ਇਨਟੇਕ ਦੀ ਐਪਲੀਕੇਸ਼ਨਸ ਲਗਾਉਣੀਆਂ, ਬੇਝਿਜਕ ਹੋ ਕੇ ਆਪਣਾ ਸਟਾਰਟ ਕਰ ਸਕਦੇ ਹੋ ਪ੍ਰੋਸੈਸ। ਔਰ ਅਗਰ ਆਪਾਂ ਗੱਲ ਕਰੀਏ ਐਲੀਜੀਬਿਲਟੀ ਦੀ, ਸੋ Finland ਇੱਕ ਇੱਦਾਂ ਦੀ ਕੰਟਰੀ ਹੈ ਜਿੱਥੇ ਤੁਸੀਂ +2 ਦੇ ਨਾਲ ਵੀ ਆਪਣੇ spouse ਨਾਲ ਜਾ ਸਕਦੇ ਹੋ। ਤੁਹਾਡੇ +2 ਦੇ ਵਿੱਚ ਜਾਂ ਗ੍ਰੈਜੂਏਸ਼ਨ ਦੇ ਵਿੱਚ ਸੱਠ ਪਰਸੈਂਟ ਹੈ, ਏਜ ਮੈਟਰ ਨਹੀਂ ਕਰਦੀ ਆ, ਚਾਹੇ ਤੁਸੀਂ ਤੀਹ ਪੈਂਤੀ ਇਅਰਸ ਦੇ ਹੈਗੇ ਆ, and more over spouse, family ਤੁਹਾਡੇ ਨਾਲ ਜਾਏਗੀ। ਬਟ ਹਾਂ, ਅਗਰ ਤੁਹਾਡੇ ਕੋਲ ielts ਪੀਟੀਈ ਹੈਗਾ ਤਾਂ ਤੁਸੀਂ ਡਿਗਰੀ ਪ੍ਰੋਗਰਾਮ ਤੇ ਜਾਂਦੇ ਹੋ, ਨਹੀਂ ਤਾਂ without ielts ਤੁਸੀਂ ਡਿਪਲੋਮੇ ਤੇ ਜਾਂਦੇ ਹੋ, ਬਟ ਦੋਨਾਂ ਦੇ ਕੇਸ ਦੇ ਵਿੱਚ ਫੈਮਿਲੀ ਨਾਲ ਜਾ ਸਕਦੀ ਆ। ਐਂਡ ਅਗਰ ਤੁਸੀਂ ਡਿਗਰੀ ਪ੍ਰੋਗਰਾਮ ਤੇ ਜਾਂਦੇ ਹੋ ਤਾਂ ਬੈਚਲਰਸ ਤਿੰਨ ਇਅਰਸ ਦੀ ਆ, ਮਾਸਟਰਸ ਦੋ ਸਾਲ ਦੀ ਆ। ਔਰ Finland ਦਾ ਸਭ ਤੋਂ ਵੱਡਾ ਬੈਨੀਫਿਟ ਹੈਗਾ ਪੀਆਰ, ਕਿਉਂਕਿ ਹਰ ਬੰਦਾ ਇੱਕ ਸੈਟਲਮੈਂਟ ਲਈ ਜਾਣਾ ਚਾਹੁੰਦਾ ਹੁੰਦਾ। ਸੋ ਉੱਥੇ ਕੀ ਅਗਰ ਤੁਸੀਂ ਚਾਰ ਸਾਲ ਇੱਕ ਲੀਗਲ ਪ੍ਰੋਸੈਸ ਤੇ ਰਹਿੰਦੇ ਹੋ ਤਾਂ ਤੁਸੀਂ ਪੀਆਰ ਹੋ ਜਾਂਦੇ ਹੋ। ਮੀਨਸ ਕਿ ਅਗਰ ਤੁਸੀਂ ਡਿਗਰੀ ਪ੍ਰੋਗਰਾਮ ਇੱਥੋਂ ਹੀ ਲੈ ਕੇ ਜਾ ਰਹੇ ਹੋ ਤਾਂ ਤੁਹਾਡੀ ਪੀਆਰ ਹਰ ਹਾਲਤ ਦੇ ਵਿੱਚ ਹੋਣੀ ਹੋਣੀ ਆ। ਔਰ ਉਸ ਤੋਂ ਇਲਾਵਾ ਤੁਹਾਡੇ ਜਿਹੜੇ ਮੇਨ ਐਪਲੀਕੈਂਟਾਂ ਨੂੰ ਤੀਹ ਆਵਰਸ ਮਿਲਦੇ ਆ, spouse ਨੂੰ ਅਨਲਿਮਿਟਿਡ ਹੈਗਾ ਔਰ ਤੁਹਾਡੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ, ਉਹ ਫ੍ਰੀ ਆਫ ਕਾਸਟ ਆ। ਸੋ ਇੱਕ ਕੰਪਲੀਟ ਪੈਕੇਜ ਆ ਜਿਹੜੇ ਲੋਕ ਅਬਰੋਡ ਦੇ ਵਿੱਚ ਆਪਣੀ ਕਿਸੇ ਕੰਟਰੀ ਦੇ ਵਿੱਚ ਪੂਰੀ ਫੈਮਿਲੀ ਦੇ ਨਾਲ ਸੈਟਲ ਹੋਣਾ ਚਾਹੁੰਦੇ ਆ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਅੱਜ ਦੇ ਐਕਸਪਰਟ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਤਮਾਮ ਪਹਿਲੂਆਂ ਦੇ ਉੱਪਰ ਰੋਸ਼ਨੀ ਪਾਈ ਹੈ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਿਆਦਾ ਜਾਣਕਾਰੀ ਲਈ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰਕੇ ਤੁਸੀਂ ਜਿਹੜੇ ਐਕਸਪਰਟ ਨੇ ਉਹਨਾਂ ਨਾਲ ਅਪਾਇੰਟਮੈਂਟ ਬਣਾ ਸਕਦੇ ਹੋ ਜਾਂ ਤੁਸੀਂ ਟੀਮ ਦੇ ਹੋਰ ਮੈਂਬਰਸ ਨਾਲ ਗੱਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ, ਵੈਬਸਾਈਟਸ ਦੇ ਜ਼ਰੀਏ ਆਨਲਾਈਨ ਵੀ ਸੰਬੰਧਿਤ ਐਕਸਪਰਟ ਦੇ ਨਾਲ ਰਾਬਤਾ ਬਣਾ ਸਕਦੇ ਹੋ। ਪਰ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਪੂਰੀ ਕਲੈਰਿਟੀ ਹੋਣ ਤੋਂ ਬਾਅਦ ਕਰਨੇ ਨੇ। ਜਦੋਂ ਪੂਰੀ ਤਸੱਲੀ ਹੋ ਜੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਸੀਂ ਗਲਤ ਡਿਸੀਜਨ ਨਾ ਕਰੋ। ਬਹੁਤ ਬਹੁਤ ਧੰਨਵਾਦ।